ਜੋ ਪਉਤ ਸਾਹ ਸਿਰਸ਼ਮਾ ਹਰਿ ਸਾਹੀ ਜਿਸ ਪਾਸ ਬੈਠੈ ਆਸੋਈਆ ਸੁਗਣਾ ਦਰਿ ਸਭੋ ਸਤਨਾਮ ਸ੍ਰੀ ਵਾਹਿਗੁਰੂ ਸਭ ਜੀ ਬਿਲਾਵਲ ਮਹਲਾ ਰਾਦਪੁਰਖ ਹੈ ਸੋਈ ਆਪੇ ਵਰਤੈ ਵਰ ਨ ਕੋਈ ਆਦਤਵਾਰ ਆਦਪੁਰਖ ਹੈ ਸੋਈ ਆਪੇ ਵਰਤੈ ਵਰ ਨ ਕੋਈ ਹੋਤ ਪੋਤ ਜਗ ਰਹਾ ਪਰਹੀ ਆਪੇ ਕਰਤਾ ਕੈਸ ਹੋਈ ਨਾਮ ਲੱਤੀ ਸਦਾ ਸੁਖ ਹੋਈ ਗੁਰਮੁਖ ਵਿਰਲਾ ਬੁਝੈ ਕੋਈ ਧਰਦਾ ਜਪਣੀ ਜਪੋ ਗੁਰ ਤਸ ਹਰ ਅਗੰਮ ਗੋਚਰ ਪਰਮ ਪਰ ਸਵਾਮੀ ਜਨ ਕਉ ਗਰਬਿ ਧਿਆਉ ਹੋਇ ਦਾਸਨ ਦਾਸਾ ਰਹੋ ਸੋ ਵਾਨ ਸਚਿਆ ਸਮਾਈ ਤਿਸ ਕੀ ਕੀਮਤ ਕਹੀ ਨ ਜਾਏ ਆਖ ਆਖ ਰਹੇ ਸਭ ਨਿਵਰਾਈ ਜਿਸ ਦੇਵ ਤਿਸ ਪੰਨ ਪਾਈ ਅਗੰਗ ਬੋਚਰ ਲਖਿਆ ਨਾ ਜਾਈ ਗੁਰ ਕਾ ਸ਼ਬਦ ਹਰ ਰਿਆ ਸਮਾਏ ਮੰਗਲ ਮਾਇਆ ਮੋਹ ਉਪਾਇ ਆਪੇ ਸਿਰ ਸਰ ਧੁੰਦਾ ਲਾਇ ਆਪੁਝਾਇ ਸੁਈ 부ਝ ਗੁਰ ਕਾ ਸ਼ਬਦ ਦਰ ਘਰ ਸੁਜੈ ਪ੍ਰੇ ਭਗਤ ਕਰੇ ਲੈ ਵਲਾਈ ਹਉਮੈ ਮੰਤਾ ਸ਼ਬਦ ਜਵਾਈ ਬੁੱਧਵਾਰ ਆਪੇ ਬੁੱਧਸਾਰ ਗੁਰਮੁਖ ਕਰਨੀ ਸ਼ਬਦ ਵਿਚਾਰ ਨਾਮ ਰਤੇ ਮਨ ਨਿਰਮਲ ਹੋਈ ਹਰ ਗੁਣ ਗਾਵੈ ਹਉਮੈ ਮਲਕ ਦਾਰ ਸੱਚਾ ਸਭ ਸੁਭਾ ਪਾਈ ਨਾਮ ਰਤੇ ਗੁਰ ਸ਼ਬਦ ਸੁਹਾਈ ਲਾਹ ਨਾਮ ਪਾਈ ਗੁਰਦਾਰ ਆਪੇ ਦੇਵ ਦੇਵਧਾਰ ਜੋ ਦੇਵਿਸ ਕੋ ਬਲ ਜਾਈਐ ਗੁਰ ਪਰਸਾਦੀ ਆਪਿ ਗਵਾਈਐ ਨਾਨਕ ਨਾਮ ਨਖਾਉ ਅਰਤਾਰ ਦੇਵਨ ਹਾਰੇ ਕਾਜੈ ਕਾਰ ਵੀਰ ਵਾਰ ਵੀਰ ਭਰਮ ਭੁਲਾਈ ਪ੍ਰੇਮ ਮੂਤ ਸਭ ਦੂਜੈ ਲਾਈ ਆਪ ਪਾਈ ਕਰਿ ਵਿਖੈ ਵਿਕਾਰ ਸਭਨਾ ਕਰਤੇ ਤੀਤ ਕਾ ਜੀ ਜੰਤ ਤੇਰੀ ਸਰਨਾਈ ਸੋ ਮਿਲੈ ਜਿਸ ਲਾਇ ਮਰਾਈ ਸ਼ੁਕਰ ਵਾ ਪ੍ਰਭ ਰਹਾ ਸਮਾਈ ਆਪ ਪਾਈ ਸਭ ਕੀਮਤ ਪਾਈ ਗੁਰਮੁਖ ਹੋਵੈ ਸੁਕਰ ਵਿਚਾਰ ਸੱਜ ਸੰਜਵਾ ਕਰਨੀ ਹੈ ਕਾਰ ਵਰਤ ਨੇ ਨਿਨਤਾ ਪ੍ਰਤ ਪੂਜਾ ਬੇੜੂ ਕੂਜੇ ਸਭ ਭਉ ਐ ਦੂਜਾ ਚਰਨ ਚਾਰ ਸੋ ਸਾਸਤ ਵਿਚਾਰ ਓ ਮੈਂ ਮੇਰਾ ਭਰਮ ਹੈ ਸੰਸਾਰ ਮਨੁੱਖ ਅੰਦਾ ਦੂਜੈ ਭਾਇ ਜਉ ਦਰਬੰਦਾਂ ਚੂਟਾ ਖਾਈ ਗੌਰਵ ਪਾ ਸਾਦੀ ਸਦਾ ਸੁਖ ਪਾਈ ਸੱਚ ਕਰਨੀ ਸਾਚਿ ਲਿਵ ਲਾਈ ਸਤਿਗੁਰ ਸੇਵੈ ਸੇਵੜ ਭਾਗੀ ਹੋ ਮਨ ਮਾਰ ਸੱਚ ਲਿਵ ਲਾਗੀ ਤੇਰਾ ਰੰਗ ਲਾਪ ਤੇ ਸਹਿਜ ਸੁਭਾਈ ਤੋ ਸੁਖ ਦਾਤਾ ਲਹਿ ਮਿਲਾਈ ਇਕ ਸਤੇ ਰੂਜਾ ਨਹੀਂ ਕੋਈ ਗੁਰਮੁਖ ਬੁੱਧਾ ਸੋ ਜੀ ਹੋਏ ਪਦਰਾ ਚਿੰਤੀ ਤ ਸਤਵਾਰ ਮਹਰਤਿ ਆਹੇ ਵਾਰ ਵਾਰ ਦਿਨ ਸਰਨ ਤੇ ਸੰਸਾਰ ਆਵਾਗੌਣ ਕੀਆ ਕਰਤਾ ਜਲ ਸਾਚ ਰਹਾ ਅਕਲ ਧਾਰ ਨਾਨਕ ਗੁਰਮੁਖ ਬੂਜੈ ਕੋਬ ਸਬਦ ਵਿਚਾਰ ਨਹ ਚਲ ਸਾਚ ਰਹਾ ਅਕਲ ਧਾਰ ਨਾਨਕ ਗੁਰਮੁਖ ਬੂਜੈ ਕੋਬ ਸਬਦ ਵਿਚਾਰ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ